ਇੱਕ ਸਾਲ ਪੁਰਾਣੀ ਰੰਜਿਸ਼ ਤਹਿਤ ਗੈਂਗਸਟਰਾਂ ਨੇ ਇੱਕ ਪਹਿਲਵਾਨ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। Roper ਦੇ ਪਿੰਡ ਬਾਹਮਣ ਮਾਜਰਾ ਵਿੱਚ ਤੜਕਸਾਰ ਕਰੀਬ ਤਿੰਨ ਵਜੇ ਇੱਕ ਗੈਂਗਸਟਰ ਵੱਲੋਂ ਆਪਣੇ ਸਾਥੀਆਂ ਸਣੇ ਪਹਿਲਵਾਨ des raj ਦੇ ਘਰ ਦਾਖਲ ਹੋ ਕੇ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਰਿਵਾਰਕ ਮੈਂਬਰਾਂ ਮੁਤਾਬਕ ਕਾਤਲਾਂ ਨੇ ਉਹਨਾਂ ਦੇ ਪਿਸਤੌਲ ਤਾਨ ਦਿੱਤੀ ਤੇ des raj ਬਾਰੇ ਪੁੱਛਣ ਲੱਗੇ। ਹੱਥਾਂ ਵਿੱਚ ਪਿਸਤੌਲਾਂ ਫੜ ਲਲਕਾਰੇ ਮਾਰਦੇ ਹੋਏ ਬਦਮਾਸ਼ਾਂ ਨੇ des raj ਦੀ ਛਾਤੀ ਵਿੱਚ ਫਾਇਰ ਕੀਤੇ ਤੇ ਧਮਕੀਆਂ ਦਿੰਦੇ ਹੋਏ ਫਰਾਰ ਹੋ ਗਏ। ਕਤਲ ਦੀ ਸੂਚਨਾ ਪਰਿਵਾਰ ਵੱਲੋਂ ਪੁਲਿਸ ਨੂੰ ਦੇ ਦਿੱਤੀ ਗਈ ਹੈ। ਨਾਲ ਹੀ ਉਹਨਾਂ ਕਾਤਲਾਂ ਦੀ ਪਛਾਣ ਪੁਲਿਸ ਨੂੰ ਦੱਸ ਦਿੱਤੀ, ਜਿਸ ਆਧਾਰ ਉੱਤੇ ਮਾਮਲੇ ਦੀ ਜਾਂਚ ਕਰਦੀ ਹੋਈ ਪੁਲਿਸ ਵੱਲੋਂ ਫਰਾਰ ਕਾਤਲਾਂ ਦੀ ਭਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇੱਕ ਸਾਲ ਪਹਿਲਾਂ ਮ੍ਰਿਤਕ des raj ਤੇ ਕਾਤਲਾਂ ਵਿਚਾਲੇ ਮਾਮੂਲੀ ਝੜਪ ਹੋ ਗਈ ਸੀ, ਜਿਸ ਦੀ ਰੰਜਿਸ਼ ਤਹਿਤ ਗੈਂਗਸਟਰਾਂ ਨੇ ਉਸ ਦਾ ਕਤਲ ਕਰ ਦਿੱਤਾ।
ਦਿਲਪ੍ਰੀਤ ਹੋਣੀ ਆਏ ਹੋਣੇ ਆ।
ਠੀਕ ਹੈ ਜੀ।
ਇਹ ਭਲਵਾਨ ਰਿਹਾ, ਤਕੜਾ ਰਿਹਾ ਪਹਿਲਾਂ ਆਪਦੇ ਜ਼ਮਾਨੇ ਦਾ।
ਹਾਂਜੀ ਹਾਂਜੀ ਹਾਂਜੀ
ਦਿਲ- ਜਿਵੇਂ ਨਵੇਂ ਮੁੰਡੇ ਖੁੰਡੇ ਅੱਜ ਕੱਲ੍ਹ ਤੇ ਪੁਰਾਣੇ ਟਾਈਮ ਦਾ ਸੀਗਾ, ਉੱਥੇ ਕਿਤੇ ਤੂੰ ਤੂੰ ਮੈਂ ਮੈਂ ਇਹਨੇ ਇਹਨੇ ਉਹਦੇ ਫਿਰ ਥੱਪੜ ਮਾਰਿਆ
ਹਾਂਜੀ। ਇਹ des raj ਨੇ ਜੀ।
ਦਿਲਪ੍ਰੀਤ ਨੇ।
ਠੀਕ ਹੈ ਜੀ।
ਉਹੀ ਉਹਨੇ ਰੰਜਿਸ਼ ਰੱਖੀ ਵੀ
ਠੀਕ ਹੈ ਜੀ। ਦਿਲਪ੍ਰੀਤ ਦੇ ਮਾਰਿਆ ਇਹਨੇ।
ਇਹਨੇ ਮਾਰਿਆ, ਕਿਉਂਕਿ ਜਾਨ 'ਚ ਤਾਂ ਤਕੜਾ ਸੀਗਾ, ਭਲਵਾਨ ਸੀਗਾ।
ਠੀਕ ਹੈ ਜੀ। ਹੂੰ ਹੂੰ।
ਉਹ ਨਵੇਂ ਮੁੰਡੇ ਆ ਉਹ ਵਾਲੇ ਅੱਜ ਕੱਲ੍ਹ ਨਵਾਂ ਖੂਨ,
ਠੀਕ ਹੈ ਜੀ।
ਉਹਨਾਂ ਨੂੰ ਭੱਜੇ ਵੇ ਸੀ ਉਹਨਾਂ ਨੇ। ਹੁਣ ਦਿਨ ਦੇ ਟਾਈਮ ਸਖਤੀ ਬਹੁਤ ਜ਼ਿਆਦੀ ਆ, ਫੋਰਸ ਫਿਰਦੀ, ਨਾਕੇ ਨੁਕੇ ਲੱਗੇ ਵੇ ਆ।
ਹਾਂਜੀ। ਹੂੰ, ਬਿਲਕੁਲ ਜੀ।
ਹੁਣ ਰਾਤ ਨੂੰ ਕਿਤੇ ਤਿੰਨ ਵਜੇ ਆ ਕੇ ਕਰ ਗਏ।